ਜਿਸ ਤਰੀਕੇ ਦੇ ਨਾਲ ਜਰਨੈਲ ਸਿੰਘ ਨੇ ਗੱਲ ਰੱਖੀ ਹੈ, ਹਿਸਾਬ ਕਿਤਾਬ ਦੇਣਾ ਇੱਕ ਅਲੱਗ ਵਿਸ਼ਾ ਸੀ, ਉਹ ਜ਼ਰੂਰੀ ਬਣਦਾ ਸੀ, ਉਹ ਦੱਸਿਆ ਹੈ। ਲੇਕਿਨ ਅੱਗੇ ਦੇ ਸਾਡੇ ਕਾਰਜਕ੍ਰਮ, ਅਸੀਂ ਅੱਗੇ ਕਰਨਾ ਕੀ ਹੈ, ਅਸੀਂ ਚਿੰਤਤ ਕਿਸ ਗੱਲ ਤੇ ਹੈ। ਪਹਿਲੀ ਤਾਂ ਗੱਲ ਹੈ ਕਿ ਮੈਂ ਪ੍ਰੈਸ ਦੇ ਮਾਧਿਅਮ ਤੇ ਰਾਹੀਂ ਦੁਨੀਆ ਨੂੰ, ਲੋਕਾਂ ਨੂੰ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਬੇਸ਼ੱਕ ਸਰਕਾਰ ਨੇ ਸਾਨੂੰ ਮੀਟਿੰਗ ਦੇ ਉੱਤੇ ਬੁਲਾ ਕੇ ਧੋਖੇ ਨਾਲ ਮੋਰਚਾ ਉਖੇੜਿਆ, ਲੇਕਿਨ ਅੰਦੋਲਨ ਨਹੀਂ ਖਤਮ ਹੋਇਆ। ਅੰਦੋਲਨ ਅੱਜ ਵੀ ਚੱਲਦਾ ਹੈ ਤੇ ਅੰਦੋਲਨ ਚੱਲਦਾ ਰਹੇਗਾ। ਜਿਹਦੀ ਕੜੀ ਦੇ ਵਿੱਚੋਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਯੂਪੀ ਦੇ ਵਿੱਚ ਇੱਕ ਪ੍ਰੋਗਰਾਮ ਕਰਕੇ ਆਏ ਹਾਂ। ਆ 23 ਤਰੀਕ ਨੂੰ ਸਾਡਾ ਹਰਿਆਣੇ 'ਚ ਹੋਇਆ ਔਰ ਜਿਸ ਤਰ੍ਹਾਂ ਬਾਕੀ ਮੇਰੇ ਵੀਰ ਨੇ ਦੱਸੇ ਨੇ, ਸਾਊਥ ਦੇ ਵਿੱਚ ਹੋ ਰਹੇ ਨੇ। ਐਮਐਸਪੀ ਗਾਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣਾ ਤੇ ਨਾਲ ਦੇਸ਼ ਦੇ ਕਿਸਾਨਾਂ ਨੂੰ ਸੰਪੂਰਨ ਤੌਰ ਦੇ ਉੱਤੇ ਕਰਜ਼ ਮੁਕਤ ਕਰਨਾ, ਇਹ ਸਾਡੇ ਅੰਦੋਲਨ ਦਾ ਧੁਰਾ ਹੈ ਔਰ ਇਹ ਸਾਡੀ ਲੜਾਈ ਜਾਰੀ ਹੈ, ਲੜਾਈ ਅੱਗੇ ਜਾਰੀ ਰਹੇਗੀ। ਔਰ ਉਹਦੇ ਨਾਲ ਨਾਲ ਤੁਸੀਂ ਦੇਖਿਆ ਨਾ ਹੁਣੇ ਕਿ ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਸਰਕਾਰ ਲਗਭਗ ਨੇੜੇ ਲੈ ਗਈ ਹੈ ਗੱਲ। ਸਰਕਾਰ ਇਹ ਕਰਨਾ ਚਾਹ ਰਹੀ ਹੈ ਕਿ ਵੀ ਅਸੀਂ ਇੱਥੇ ਭਾਰਤ ਦੇ ਵਿੱਚ ਜੀਐਮ ਮੱਕਾ ਲੈ ਕੇ ਆਈਏ, ਇੱਥੇ ਅਸੀਂ ਸੋਇਆਬੀਨ ਜੀਐਮ ਲੈ ਕੇ ਆਈਏ, ਜਿਹੜਾ ਮੈਂ ਸਮਝੂੰਗਾ ਕਿ ਇਹ ਕੇਵਲ ਕਿਸਾਨਾਂ ਦਾ ਮੁੱਦਾ ਨਹੀਂ ਹੈ। ਜੀਐਮ ਨੂੰ ਰੋਕਣਾ ਕੇਵਲ ਕਿਸਾਨਾਂ ਦਾ ਮੁੱਦਾ ਨਹੀਂ ਹੈ, ਹਰ ਇੱਕ ਵਿਅਕਤੀ ਦਾ ਮੁੱਦਾ ਜੋ ਜੀਵਨ ਜਿਉਣਾ ਚਾਹੁੰਦਾ ਹੈ। ਸੋ ਇਹ ਜਿਹੜਾ ਮੁੱਦਾ ਬੜਾ ਗੰਭੀਰ ਮੁੱਦਾ ਹੈ। ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਦੇ ਤਹਿਤ ਜਿਹੜਾ ਕਿਸਾਨਾਂ ਨੂੰ ਸਿੱਧਾ ਡਾਇਰੈਕਟ ਪ੍ਰਭਾਵਿਤ ਕਰਨਾ, ਉਹ ਤਾਂ ਕਰਨਾ ਹੀ ਕਰਨਾ ਹੈ, ਉਹਨੇ ਹਰ ਇੱਕ ਨਾਗਰਿਕ ਨੂੰ, ਹਰ ਇੱਕ ਵਿਅਕਤੀ ਨੂੰ ਪ੍ਰਭਾਵਿਤ ਕਰਨਾ। ਇਸ ਲਈ ਉਹਦੇ ਤੇ ਵੀ ਸਾਡਾ ਪ੍ਰੋਗਰਾਮ ਅੱਗੇ ਅਸੀਂ ਦੇਣ ਜਾ ਰਹੇ ਹਾਂ। ਸੋ ਸਰਕਾਰ ਨੂੰ, ਭਾਰਤ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਅਜਿਹੇ ਐਗਰੀਮੈਂਟ ਕਰਨ ਤੋਂ ਸਰਕਾਰ ਬਾਜ਼ ਆਵੇ। ਅਗਰ ਜ਼ਬਰਦਸਤੀ ਅਜਿਹਾ ਕੋਈ ਐਗਰੀਮੈਂਟ ਕਰਦੀ ਹੈ ਅਮਰੀਕਾ ਦੇ ਪ੍ਰੈਸ਼ਰ ਥੱਲੇ ਆ ਕੇ, ਜਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਇਸ ਵੇਲੇ ਬਿਲਕੁਲ ਲੰਮੀ ਪੈ ਚੁੱਕੀ ਹੈ ਅਮਰੀਕਾ ਦੇ ਸਾਹਮਣੇ, ਤਾਂ ਮੈਨੂੰ ਲੱਗਦਾ ਉਹ ਸਾਡੇ ਲਈ ਉਹ ਬਹੁਤ ਘਾਤਕ ਹੋਏਗਾ ਔਰ ਲੋਕਾਂ ਨੂੰ ਮਜਬੂਰ ਕਰੇਗੀ ਸਰਕਾਰ ਫਿਰ ਕਿ ਲੋਕ ਦੁਬਾਰਾ ਮਤਲਬ ਸੜਕਾਂ ਤੇ ਨਿਕਲ ਕੇ ਆਉਣ। ਸੋ ਮੈਂ ਇੰਨੀ ਕੁ ਗੱਲ ਤੁਹਾਡੇ ਨਾਲ ਜ਼ਰੂਰ ਇਹ ਸਾਂਝੀ ਕਰਨੀ ਚਾਹੁੰਦਾ ਸੀ।
ਹਾਂਜੀ, ਪੱਤਰਕਾਰ ਭਰਾਵੋ, ਇਸ ਵੇਲੇ ਜੋ ਬਹੁਤ ਚਿੰਤਾਜਨਕ ਮਸਲਾ ਚੱਲ ਰਿਹਾ ਹੈ, ਜੋ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਜਿਹੜੀ ਹੈ ਸਰਕਾਰਾਂ ਦੀ ਕਵਾਇਦ ਚੱਲ ਰਹੀ ਹੈ। ਇਹ ਆਪ ਜੀਆਂ ਨੂੰ ਪਤਾ ਹੈ ਕਿ ਜਿਹੜਾ ਸਾਡਾ ਸਰਕਾਰਾਂ ਜੋ ਸੜਕੀ ਰਸਤੇ ਅਰਬ ਕੰਟਰੀ ਦੇ ਰਾਹੀਂ ਯੂਰਪ ਨੂੰ ਵਪਾਰ ਦੇ ਮੱਦੇਨਜ਼ਰ ਜੋ ਇਹ ਸਾਰੀ ਕੀਤੀ ਜਾ ਰਹੀ ਹੈ, ਇਹ ਸਾਰੀ ਸਾਜ਼ਿਸ਼। ਜਿਵੇਂ 2020 ਦਾ ਜੋ ਕਾਨੂੰਨ ਸੀਗਾ, ਉਹ ਵੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਸੀਗਾ। ਲੰਬੇ ਸੰਘਰਸ਼ ਤੋਂ ਬਾਅਦ ਜਿਹੜਾ ਹੈ ਉਹ ਬਿੱਲ ਜਿਹੜੇ ਰੱਦ ਕਰਵਾਏ ਸੀਗੇ, ਲੇਕਿਨ ਸਰਕਾਰ ਅਸਿੱਧੇ ਰੂਪ ਦੇ ਵਿੱਚ ਫੇਰ ਜ਼ਮੀਨਾਂ ਖੋਹਣ ਵਾਲੀਆਂ ਜਿਹੜੀਆਂ ਉਹ ਪਾਲਿਸੀਆਂ ਨੇ, ਉਹਨਾਂ ਨੂੰ ਲਾਗੂ ਕਰ ਰਹੀ ਹੈ। ਜਿਵੇਂ 1857 ਦੇ ਵਿੱਚ ਅੰਗਰੇਜ਼ਾਂ ਨੇ ਇੱਕ ਬਹੁਤ ਭੈੜਾ ਕਾਨੂੰਨ ਬਣਾਇਆ ਸੀਗਾ ਕਿ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਕਰ ਲਓ ਜਿਹੜੀ ਸਾਨੂੰ ਚਾਹੀਦੀ ਹੈ, ਉਹਦੇ ਪੈਸੇ ਤਹਿਸੀਲ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ ਜਾਣ। ਜੇ ਸਰਕਾਰ ਨੇ ਕਿਸਾਨ ਨੇ ਪੈਸੇ ਲੈਣੇ ਆ ਲੈ ਲੈਣੇ ਤੇ ਜ਼ਮੀਨ ਜਿਹੜੀ ਆ ਉਹ ਐਕਵਾਇਰ ਕਰ ਲਈ ਜਾਵੇ। ਹੁਣ ਵੀ ਨਰਿੰਦਰ ਮੋਦੀ ਸਰਕਾਰ, ਇਹ ਜੋ ਬੀਜੇਪੀ ਦੀ ਸਰਕਾਰ ਹੈ, ਇਹਨੇ ਕਾਨੂੰਨ ਜਿਹੜਾ 2013 ਦਾ ਜਿਹੜਾ ਸੀਗਾ ਲੈਂਡ ਐਕੁਜੀਸ਼ਨ ਐਕਟ, ਉਹਦੇ ਵਿੱਚ ਵੱਡੇ ਬਦਲਾਅ ਕਰਕੇ ਤੇ ਕਿਸਾਨਾਂ ਦੀ ਜੋ ਸਹਿਮਤੀ ਹੈ ਉਹਨੂੰ ਬਾਹਰ ਕੱਢਿਆ ਇਹਨਾਂ ਨੇ ਔਰ ਇਹ ਵਿਵਸਥਾ ਕੀਤੀ ਉਹਦੇ ਵਿੱਚ ਵੀ ਕਿ ਜੇਕਰ ਕਿਸਾਨ ਨੇ ਕੋਈ ਪੈਸੇ ਲੈਣੇ ਆ ਲੈ ਲੈਣ, ਨਹੀਂ ਤੇ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਅਸੀਂ ਆਪਣੀ ਮਰਜ਼ੀ ਦੇ ਨਾਲ ਜਿਹੜੀ ਹੈ ਕਰ ਲਾਂਗੇ ਬਿਨਾਂ ਪੈਸੇ ਦਿੱਤਿਆਂ ਤੋਂ। ਮੱਧ ਪ੍ਰਦੇਸ਼ ਦੇ ਵਿੱਚ ਅਜਿਹਾ ਹੋ ਰਿਹਾ ਹੈ ਔਰ ਹੋਰ ਵੀ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ, ਉਹਨਾਂ ਰਾਜਾਂ ਦੇ ਵਿੱਚ ਇਹ ਵਰਤਾਰਾ ਜਿਹੜਾ ਉਹ ਚੱਲ ਰਿਹਾ ਹੈ। ਬੇਸ਼ੱਕ ਇੱਥੇ ਪੰਜਾਬ ਦੇ ਵਿੱਚ ਸਰਕਾਰ ਨਹੀਂ ਉਹਨਾਂ ਦੀ, ਪਰ ਫਿਰ ਵੀ ਆ ਜਿਹੜਾ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜੋ ਕੁਝ ਵਾਪਰ ਰਿਹਾ, ਇਹਦੇ 'ਚ ਬਹੁਤ ਸਾਰੇ ਕਿਸਾਨਾਂ ਨੂੰ ਹਾਲਾਂ 20% ਪੈਸੇ ਦਿੱਤੇ ਆ, ਕਿਸੇ ਨੂੰ 50% ਪੈਸੇ ਦਿੱਤੇ ਔਰ ਕੁਝ ਕਿਸਾਨ ਅਜਿਹੇ ਵੀ ਨੇ ਜਿਨ੍ਹਾਂ ਨੂੰ ਧੇਲਾ ਵੀ ਨਹੀਂ ਦਿੱਤਾ ਤਾਂ ਉਹਨਾਂ ਦੀ ਜ਼ਮੀਨ ਜਿਹੜੀ ਆ ਉਹ ਅਕਵਾਇਰ ਕੀਤੀ ਜਾ ਰਹੀ ਹੈ।